ਜੰਮੂ ਕਸ਼ਮੀਰ ਪਹਿਲਗਾਮ ਦੇ ਵਿਰੋਧ ਦੇ ਵਿੱਚ ਜੋ ਹਮਲਾ ਹੋਇਆ, ਉਸ ਵਿਰੋਧ ਦੇ ਵਿੱਚ ਤਕਰੀਬਨ 900 ਬਾਜ਼ਾਰ ਜਿਹੜੇ ਨੇ ਉਹ ਬੰਦ ਰਹਿਣ ਵਾਲੇ ਨੇ। ਜੀ ਹਾਂ, ਪੂਰੀ ਮਾਰਕੀਟ 900 ਮਾਰਕੀਟ ਜਿਹੜੀ ਹੈ ਉਹ ਬੰਦ ਰਹਿਣ ਵਾਲੀ ਹੈ, ਕਿਉਂਕਿ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਬਾਜ਼ਾਰਾਂ ਦੇ ਵਿੱਚ ਜੋ ਹੈ ਉਹ ਧਰਨੇ ਵੀ ਲੱਗੇ ਨੇ, ਬਾਜ਼ਾਰਾਂ ਦੇ ਵਿੱਚ ਪੁਤਲੇ ਵੀ ਜਿਹੜੇ ਨੇ ਫੂਕੇ ਜਾ ਰਹੇ ਨੇ ਤੇ ਪਾਕਿਸਤਾਨ ਦੇ ਵਿਰੋਧ ਦੇ ਵਿੱਚ ਇਹ ਬਾਜ਼ਾਰ ਜਿਹੜੇ ਨੇ ਉਹ ਬੰਦ ਨੇ। ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਬਾਜ਼ਾਰ ਨੇ ਜਿਹੜੇ ਬੰਦ ਨੇ, ਜਿੱਥੇ ਕਿ ਤੁਸੀਂ ਕੋਈ ਵੀ ਖਰੀਦਦਾਰੀ ਜਿਹੜੀ ਉਹ ਨਹੀਂ ਕਰ ਸਕਦੇ ਹੋ, ਪਰ ਹਾਂ, ਮੈਡੀਕਲ ਸੁਵਿਧਾ ਤੋਂ ਲੈ ਕੇ ਕੁਝ ਸੁਵਿਧਾਵਾਂ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਜਿਹੜੇ ਨਿਰਦੋਸ਼ ਲੋਕਾਂ ਦੇ ਮਾਰਨ ਦੇ ਹਮਲੇ ਦੇ ਵਿਰੋਧ ਦੇ ਵਿੱਚ ਜੰਮੂ ਕਸ਼ਮੀਰ ਸਮੇਤ ਰਾਜਧਾਨੀ ਦਿੱਲੀ ਅਤੇ ਬਾਕੀ ਦੇਸ਼ ਦੇ ਵਿੱਚ ਹਮਲੇ ਨੂੰ ਲੈ ਕੇ ਦੁੱਖ ਅਤੇ ਰੋਸ ਹੈ, ਜਿਸ ਦੇ ਕਰਕੇ ਦਿੱਲੀ ਦੇ ਤਕਰੀਬਨ 900 ਬਾਜ਼ਾਰ ਜਿਹੜੇ ਨੇ ਉਹ ਬੰਦ ਨੇ। ਜੀ ਹਾਂ, ਦਿੱਲੀ ਦੇ ਵਿੱਚ ਇਸ ਸਮੇਂ ਸੰਨਾਟਾ ਛਾਇਆ ਹੋਇਆ ਹੈ ਤੇ ਜਿਹੜੇ ਬਾਜ਼ਾਰ ਨੇ ਉਹ ਬੰਦ ਨੇ। ਸਦਰ ਬਾਜ਼ਾਰ ਜਿਹੜਾ ਹੈ ਉਹ ਬੰਦ ਹੈ, ਗਾਂਧੀ ਨਗਰ ਜੋ ਹੈ ਬੰਦ ਹੈ, ਮਸ਼ਹੂਰ ਜਿਹੜੇ ਬਾਜ਼ਾਰ ਨੇ ਉਹ ਬੰਦ ਨੇ, ਨਇਆ ਬਾਜ਼ਾਰ ਬੰਦ ਹੈ, ਖਾਰੀ ਬਾਵਲੀ ਬਾਜ਼ਾਰ ਬੰਦ ਹੈ, ਚਾਵੜੀ ਬਾਜ਼ਾਰ ਬੰਦ ਹੈ, ਚਾਂਦਨੀ ਚੌਕ ਜਿਹੜਾ ਹੈ ਉਹ ਕਾਫੀ ਮਸ਼ਹੂਰ ਬਾਜ਼ਾਰ ਹੈ, ਉਹ ਵੀ ਬੰਦ ਹੈ। ਜਾਮਾ ਮਸਜਿਦ ਅਤੇ ਹੌਜ਼ ਕਾਜ਼ੀ ਸਮੇਤ ਤਕਰੀਬਨ 100 ਤੋਂ ਵੱਧ ਬਾਜ਼ਾਰ ਜਿਹੜੇ ਨੇ ਉਹ ਬੰਦ ਨੇ। ਪਹਿਲਗਾਮ ਹਮਲੇ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਲੋਕਾਂ ਨੇ ਚਾਂਦਨੀ ਚੌਕ ਦੇ ਲਾਲ ਕਿਲੇ ਤੱਕ ਜਿਹੜਾ ਹੈ ਮਾਰਚ ਜਿਹੜਾ ਹੈ ਉਹ ਕੱਢਿਆ ਹੈ। ਸੋ ਤਕਰੀਬਨ ਜੇ ਪੂਰੇ ਦੇਸ਼ ਦੇ ਵਿੱਚ ਦੇਖਿਆ ਜਾਵੇ ਤਾਂ ਤਕਰੀਬਨ 900 ਦੇ ਬਾਜ਼ਾਰ ਜਿਹੜੇ ਨੇ ਉਹ ਬੰਦ ਨੇ। ਚਾਂਦਨੀ ਚੌਕ ਸਵੇਰੇ 10:30 ਵਜੇ ਤੋਂ ਜਿਹੜਾ ਹੈ ਉਹ ਬੰਦ ਕਰਨਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਸੋ ਇਸ ਹਮਲੇ ਦੇ ਵਿਰੋਧ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੀਟੀਆਈ ਨੇ ਕਿਹਾ ਹੈ ਕਿ ਜੋ ਦਿੱਲੀ ਦੇ 100 ਤੋਂ ਵੱਧ ਬਾਜ਼ਾਰ ਨੇ ਉਹ ਬੰਦ ਰਹਿਣਗੇ। ਉਮੀਦ ਹੈ ਕਿ ਸੀਟੀਆਈ ਅਤੇ 100 ਤੋਂ ਅਧਿਕ ਜਿਹੜੇ ਵਪਾਰਿਕ ਸੰਗਠਨ ਨੇ, ਉਹ ਜਿਹੜੇ ਉਹਦੇ ਮੈਂਬਰਸ ਨੇ, ਉਹਨਾਂ ਨੇ ਜੋ ਹੈ ਵੀਰਵਾਰ ਨੂੰ ਇਹ ਸਾਰਾ ਜੋ ਹੈ ਮੀਟਿੰਗ ਕੀਤੀ ਤੇ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ 25 ਅਪ੍ਰੈਲ ਸ਼ੁੱਕਰਵਾਰ ਨੂੰ ਜਿਹੜਾ ਹੈ ਉਹ ਬਾਜ਼ਾਰ ਬੰਦ ਰੱਖਿਆ ਜਾਵੇਗਾ ਤੇ ਜਿਸ ਦੇ ਕਰਕੇ ਇਹ ਬਾਜ਼ਾਰ ਜਿਹੜਾ ਹੈ ਉਹ ਬੰਦ ਕੀਤਾ ਗਿਆ। ਸੋ ਆਪਣੇ ਆਪਣੇ ਤੌਰ ਤੇ ਹਰ ਇੱਕ ਵਿਅਕਤੀ ਜਿਹੜਾ ਹੈ, ਹਰ ਇੱਕ ਵਪਾਰੀ ਜਿਹੜਾ ਹੈ, ਹਰ ਇੱਕ ਸੰਗਠਨ ਜਿਹੜਾ ਹੈ ਉਹ ਸ਼ਰਧਾਂਜਲੀ ਦੇ ਰਿਹਾ ਹੈ। ਸੋ ਉਸ ਸ਼ਰਧਾਂਜਲੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਉਹ ਹਿੱਸਾ ਲੈ ਰਹੇ ਨੇ।